ਪਰਿਵਾਰ ਨੇ ਆਪਣੀ ਧੀ ਨੂੰ ਜੋ ਛੇੜਦੇ ਸੀਗੇ ਨੌਜਵਾਨ ਉਹਨਾਂ ਨੂੰ ਰੋਕਣਾ ਜਿਹੜਾ ਸੀ ਇਸ ਪਰਿਵਾਰ ਨੂੰ ਮਹਿੰਗਾ ਪੈ ਗਿਆ ਸੋ ਦੱਸ ਦਿੰਦੇ ਆ ਕਿ ਗਵਾਂਡੀ ਘਰ ਦੇ ਵਿੱਚ ਕੁਝ ਮੁੰਡੇ ਜਿਹੜੇ ਸੀਗੇ ਉਹ ਬੈਠੇ ਹੋਏ ਸੀ ਔਰ ਇਸ ਪਰਿਵਾਰ ਦੀ ਜੋ ਨਬਾਲਗ ਧੀ ਸੀ ਉਸਮਾਨ ਲੈਣ ਦੇ ਲਈ ਦੁਕਾਨ ਤੇ ਜਾ ਰਹੀ ਸੀ ਤਾਂ ਇਹਨਾਂ ਮੁੰਡਿਆਂ ਨੇ ਉਸ ਲੜਕੀ ਨਾਲ ਛੇੜਛਾੜ ਕੀਤੀ ਜਦੋਂ ਉਸ ਲੜਕੀ ਨੇ ਘਰ ਦੇ ਵਿੱਚ ਆ ਕੇ ਦੱਸਿਆ ਤਾਂ ਲੜਕੀ ਦੀ ਜਿਹੜੀ ਮਾਂ ਹੈ ਉਹ ਆਪਣੇ ਗਵੰਡੀਕਰ ਜਾ ਕੇ ਉਹਨਾਂ ਨੂੰ ਕੰਪਲੇਨ ਦੇਣ ਗਈ ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੌਜਵਾਨਾਂ ਨੇ ਉਹਨਾਂ ਦੇ ਉੱਤੇ ਹੀ ਹਮਲਾ ਕਰ ਦੇਣਾ ਹੈ ਫਿਲਹਾਲ ਘਰ ਦੀ ਕੱਲੀ-ਕੱਲੀ ਚੀਜ਼ ਨੂੰ ਤੋੜਿਆ ਗਿਆ ਇਹਨਾਂ ਮੁੰਡਿਆਂ ਵੱਲੋਂ ਔਰ ਪਰਿਵਾਰ ਨੇ ਨਾਲ ਦੇ ਕਿਸੇ ਘਰ ਦੇ ਵਿੱਚ ਲੁੱਕ ਕੇ ਆਪਣੀ ਜਾਨ ਬਚਾਈ ਹੈ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤਸ਼ੱਦਦ ਜਿਹੜਾ ਹੈ ਇਸ ਪਰਿਵਾਰ ਦੇ ਉੱਤੇ ਢਾਇਆ ਗਿਆ ਹੈ ਪਰਿਵਾਰ ਜਦੋਂ ਆਉਂਦਾ ਹੈ ਵਾਪਸ ਆਪਣੇ ਘਰ ਦੇ ਵਿੱਚ ਤਾਂ ਉਹ ਵੀ ਦੇ ਕੇ ਹੈਰਾਨ ਰਹਿ ਜਾਂਦਾ ਹੈ ਘਰ ਦੀ ਹਰ ਇੱਕ ਚੀਜ਼ ਨੂੰ ਤੋੜਿਆ ਗਿਆ ਹੈ ਇੱਥੋਂ ਤੱਕ ਕਿ ਜੋ ਅਲਮਾਰੀਆਂ ਸੀ ਉਹਨਾਂ ਦੇ ਲੋਕ ਤੱਕ ਤੋੜ ਦਿੱਤੇ ਗਏ ਨੇ ਫਿਲਹਾਲ ਲਗਾਤਾਰ ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ ਹਾਂ ਤਸਵੀਰਾਂ ਜਿਹੜੀਆਂ ਨੇ ਉਹ ਪਿੰਡ ਭਗਤਪੂਰਾ ਦੀਆਂ ਨੇਮ ਜਿੱਥੇ ਜੋ ਕਿ ਅਟਾਰੀ ਦੇ ਅਧੀਨ ਆਉਂਦਾ ਹੈ ਔਰ ਇੱਥੇ ਇੱਕ ਨਬਾਲਿਕ ਧੀ ਨੂੰ ਛੇੜਨ ਤੋਂ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ ਜਦੋਂ ਪਰਿਵਾਰ ਵਾਲੇ ਉਸ ਨੌਜਵਾਨਾ ਦੇ ਕੋਲ ਜਾਂਦੇ ਨੇ ਮਨਾ ਕਰਦੇ ਨੇ ਕਿ ਉਹ ਅਜਿਹਾ ਨਾ ਕਰਨ ਤਾਂ ਉਹ ਦੋਸ਼ੀ ਜਿਹੜੇ ਨੇ ਉਹ ਤੇਜ਼ ਤਾਰ ਹਥਿਆਰ ਲੈ ਕੇ ਘਰ ਵੱਲ ਨੂੰ ਪਹੁੰਚਦੇ ਨੇ ਜਦੋਂ ਘਰ ਦੇ ਨੂੰ ਪਤਾ ਲੱਗਦਾ ਹੈ ਉਹਨਾਂ ਨੂੰ ਆ ਕੇ ਬਾਅਦ ਦੇ ਜਿਹੜੇ ਗਵਾਹ ਹੋਰ ਲੋਕ ਸੀਗੇ ਉਹ ਦੱਸਦੇ ਨੇ ਕਿ ਕੁਝ ਨੌਜਵਾਨ ਜਿਹੜੇ ਨੇ ਹਥਿਆਰ ਲੈ ਕੇ ਆ ਰਹੇ ਨੇ ਤਾਂ ਉਹ ਪਰਿਵਾਰ ਉਸ ਘਰ ਦੇ ਵਿੱਚੋਂ ਨਿਕਲ ਕੇ ਕਿਸੇ ਹੋਰ ਘਰ ਦੇ ਵਿੱਚ ਲੋਕ ਕਿ ਆਪਣੀ ਜਾਨ ਬਚਾਉਂਦੇ ਨੇ ਪਰ ਜਦੋਂ ਵਾਪਸ ਪਰਦੇ ਨੇ ਤਾਂ ਘਰ ਦੀ ਹਰ ਇੱਕ ਚੀਜ਼ ਜਿਹੜੀ ਹੈ ਉਹ ਅ ਤੋੜੀ ਹੋਈ ਵੇਖਦੇ ਨੇ ਤਾਂ ਉਹ ਵੀ ਹੈਰਾਨ ਰਹਿ ਜਾਂਦੇ ਨੇ ਫਿਲਹਾਲ ਜੋ ਨਬਾਲਿਕ ਲੜਕੀ ਦੀ ਮਾਤਾ ਹੈ ਰਵਿੰਦਰ ਕੌਰ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੀ ਦਬੁਰਜੀ ਵਿਖੇ ਫਾਸਟ ਫੂਡ ਦੀ ਰੇੜੀ ਹੈ ਔਰ ਉਸੇ ਦੇ ਨਾਲ ਉਹ ਆਪਣਾ ਘਰ ਚਲਾਉਂਦੇ ਨੇ ਘਰ ਵਾਲੇ ਨੂੰ ਜਦੋਂ ਇਹ ਸਭ ਹੋਇਆ ਤਾਂ ਘਰ ਵਾਲੇ ਨੂੰ ਫੋਨ ਕੀਤਾ ਘਰ ਵਾਲਾ ਪਹੁੰਚਿਆ ਔਰ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਔਰ ਦੱਸਿਆ ਕਿ ਉਹਨਾਂ ਦੀ ਨਬਾਲਗਤੀ ਨੂੰ ਨਾਲ ਦੇ ਜਿਹੜੇ ਮੁੰਡੇ ਨੇ 5 ਤੋਂ 6 ਤੋਂ ਵੱਧ ਨੌਜਵਾਨ ਨੇ ਜਿਹੜੇ ਉਹਨਾਂ ਦੇ ਧੀ ਨੂੰ ਉਹਨਾਂ ਨੇ ਛੇੜਿਆ ਜਦੋਂ ਉਹਨਾਂ ਨੇ ਮਨਾਂ ਕੀਤਾ ਤਾਂ ਉਹ ਸਮਝਣ ਦੀ ਬਜਾਏ ਉਹਨਾਂ ਤੇ ਹੀ ਉਹਨਾਂ ਦੇ ਪੂਰੇ ਪਰਿਵਾਰ ਦੇ ਉੱਤੇ ਜਾਂ ਘਰ ਦੇ ਉੱਤੇ ਹਮਲਾ ਕਰ ਦਿੱਤਾ ਹਰ ਇੱਕ ਘਰ ਦੀ ਜਿਹੜੀ ਸਮਾਨ ਸੀਗਾ ਉਸ ਦੀ ਭੰਨ ਤੋੜ ਕਰ ਦਿੱਤੀ ਤੇ اور ਜਾਨੋ ਮਾਰਨ ਦੀਆਂ ਧਮਕੀਆਂ ਤੱਕ ਦੇ ਕੇ ਗਏ ਨੇ ਫਿਲਹਾਲ ਪਿੰਡ ਦੀ ਪੰਚਾਇਤ ਤੇ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ ਮੌਕੇ ਦੇ ਮਾਮਲੇ ਦੀ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ ਹੈ ਪਰ ਜਿਸ ਤਰ੍ਹਾਂ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ ਉਹ ਵੀ ਦਿਨ ਦਿਹਾੜੇ ਆ ਵਾਕਈ ਬਹੁਤ ਹੈਰਾਨੀਜਨਕ ਇਹ ਖਬਰ ਹੈ ਕਿਉਂਕਿ ਘਰ ਦੇ ਵਿੱਚ ਘਰ ਦੀ ਧੀ ਨੂੰ ਛੇੜਿਆ ਗਿਆ ਔਰ ਇਸੀ ਚੀਜ਼ ਨੂੰ ਲੈ ਕੇ ਜਦੋਂ ਮਨਾ ਕੀਤਾ ਤਾਂ ਉਸ ਪਰਿਵਾਰ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ ਜਿਸ ਪਰਿਵਾਰ ਦੀ ਧੀ ਨੂੰ ਇਹ ਨੌਜਵਾਨ ਛੇੜਦੇ ਸੀਗੇ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ ਪਰ ਹੁਣ ਵੇਖਣਾ ਹੈ ਕਿ ਪੁਲਿਸ ਇਹਨਾਂ ਦੋਸ਼ੀਆਂ ਨੂੰ ਕੱਦ ਤੱਕ ਸਲਾਖਾਂ ਦੇ ਪਿੱਛੇ ਕਰਦੀ ਹੈ ਕਿਉਂਕਿ ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਨੂੰ ਜੋ ਧਮਕੀਆਂ ਤੱਕ ਜਾਨੋਂ ਮਾਰਨ ਦੀ ਧਮਕੀਆ ਦੇ ਕੇ ਗਏ ਨੇ ਔਰ ਸਾਫ਼ ਕਹਿ ਕੇ ਗਏ ਨੇ ਕਿ ਕੋਈ ਵੀ ਸਮਝੌਤਾ ਉਹ ਨਹੀਂ ਕਰਨਾ ਚਾਹੁੰਦੇ ਜਾਨੋਂ ਮਾਰ ਦੇਣਗੇ ਇਹ ਜੋ ਲੜਕੀ ਦੀ ਮਾਤਾ ਹੈ ਉਸਦੇ ਬਿਆਨ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਕੇ ਗਏ ਨੇ ਅੱਜ ਤਾ ਉਹਨਾਂ ਨੇ ਆਪਣੀ ਜਾਨ ਕਿਸੇ ਹੋਰ ਦੇ ਵੀ ਘਰ ਦੇ ਵਿੱਚ ਲੁਕ ਕੇ ਆਪਣੀ ਬਚਾ ਲਈਏ ਪਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਹਮਲਾ ਕੀਤਾ ਹੈ ਦਰਜਨ ਤੋਂ ਵੱਧ ਮੁੰਡੇ ਜਿਹੜੇ ਸੀ ਹਥਿਆਰਾਂ ਨਾਲ ਲੈਸ ਸੀਗੇ ਔਰ ਇਥੋਂ ਤੱਕ ਕਿ ਫਾਇਰ ਵੀ ਕੀਤੇ ਗਏ ਨੇ ਜੋ ਫਾਇਰਿੰਗ ਕੀਤੀ ਗਈ ਹੈ 5 ਤੋਂ 6 ਫਾਇਰ ਕੀਤੇ ਗਏ ਨੇ ਜੇਕਰ ਪਰਿਵਾਰ ਦਾ ਕੋਈ ਵੀ ਜੀ ਇੱਥੇ ਹੁੰਦਾ ਤਾਂ ਸ਼ਾਇਦ ਕੋਈ ਵੱਡੀ ਅਨਸੁਖਾਵੀ ਘਟਨਾ ਵੀ ਵਾਪਰ ਸਕਦੀ ਸੀ ਪਰ ਇਸ ਪਰਿਵਾਰ ਨੇ ਸਿਆਨਪਵਰਤੀ ਔਰ ਇਸ ਘਰ ਦੇ ਵਿੱਚੋਂ ਨਿਕਲ ਕੇ ਦੂਸਰੀ ਥਾਂ ਜਾ ਕੇ ਆਪਣੀ ਜਾਨ ਬਚਾਈ ਪਰ ਘਰ ਦੀ ਹਰ ਇੱਕ ਚੀਜ਼ ਤੱਕੀ ਕੁਰਸੀਆਂ ਤੱਕ ਵੀ ਨਹੀਂ ਛੱਡੀਆਂ ਉਹ ਵੀ ਤੋੜ ਦਿੱਤੀਆਂ ਗਿਆ ਘਰ ਦੇ ਦਰਵਾਜ਼ੇ ਬਾਰੀਆਂ ਹਰ ਚੀਜ਼ ਦੀ ਭੰਨ ਤੋੜ ਕੀਤੀ ਗਈ ਹੈ ਇੱਥੇ ਤਾਂ ਕਿ ਸਮਾਨ ਵੀ ਕਾਫੀ ਨੁਕਸਾਨਾ ਗਿਆ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਸਾਹਮਣੇ ਆਇਆ ਹੈ ਕੀ ਕੁਝ ਆਖ ਰਿਹਾ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਪੁਲਿਸ ਨੂੰ ਕੀ ਕਾਰਵਾਈ ਕਰ ਕਰ ਰਹੀ ਹੈ ਉਹ ਵੀ ਜਾਣਦੇ ਹਾਂ ਸਰ ਕੋਰਨਾਮਾ ਮੇਰਾ ਜਿਹੜਾ ਪੜ੍ਹ ਗਿਆ ਹਾਂ ਪੱਕ ਤੋਪਰਾ ਸਰ ਗੱਲ ਇਹ ਹੈ ਕਿ ਸਾਡੇ ਨਾਲ ਗਵਾਂਢੀ ਹੈਗੇ ਆ ਐ ਘਰ 15 20 ਮੁੰਡੇ ਚਤੋਂ ਪੈ ਰਹੇ ਨਾਲ ਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆਂ ਨੂੰ ਮੈਂ ਸਮਾਨ ਲੈਣ ਭੇਜਿਆ ਇਹਨਾਂ ਨੇ ਮੇਰੀ ਗੁੜੀਆਂ ਨਾਲ ਸ਼ਰਾਰਤ ਕੀਤੀ ਹੈ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪੁਆਤੇ ਮੇਰੇ ਘਰ ਲੈ ਕੇ ਗੱਲ ਪੈ ਕੇ ਮੈਂ ਆਪਣੇ ਘਰ ਲੈਣ ਨੂੰ ਦੁਬੁਰਜੀ ਰਸਦਿਆ ਸਾਡੀ ਫਾਸਟ ਫੂਡ ਦੀ ਰੈਡੀ ਹੈ ਦੁਬੁਰਜੀ ਉਹਨਾਂ ਨੂੰ ਅਸੀਂ ਸੱਦਿਆ ਕਿ ਆਓ ਕਿ ਇਸ ਤਰ੍ਹਾਂ-ਤਰ੍ਹਾਂ ਗੱਲੋਗੀ ਇਹ ਆਏ ਪਹਿਲਾਂ ਉਦੋਂ ਮੇਰੇ ਘਰ ਲੈ ਕੇ ਗੱਲ ਪੈ ਕੇ ਹੁਣ ਕਿ ਐਸੇ-ਐਸੇ ਇਤਨਾ ਡਰ ਡਰ ਕੇ ਕਿ ਹਾਂ ਵੀ ਇਹ ਜਾਦੇ ਬੰਦੇ ਬੁੰਦੇ ਨਾਲ ਲੈ ਆਣ ਫਿਰ ਅਨੁਸਾਰਾਂ ਦੱਸਿਆ ਕਿ ਬੰਦੇ ਲੈ ਆਏ ਆ ਅਸੀਂ ਭੱਜ ਕੇ ਕਿਸੇ ਦੇ ਬਹੁਤ ਜਿਆਦਾ ਨੁਕਸਾਨ ਹੋਇਆ ਹੈ ਉਹਨਾਂ ਕੋਹਾਗੇ ਦਾਤਰ ਲੈ ਕੇ ਆਏ ਕਰਪਾਨਾ ਪਿਸਤੋਲਾਂ ਵੀ ਲੈ ਕੇ ਆਏ ਐ ਫੈਰ ਕੱਢੇ ਸੱਤ ਫੈਰ ਕੱਢੇ ਇਹਨਾਂ ਨੇ ਬਾ ਚਾਰ ਫੈਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਆ ਤਿੰਨ ਫੈਰ ਇਹਨਾਂ ਨੇ ਸਾਡੀ ਗਲੀ ਚ ਕੱਢੇ ਸਰ ਕਿਤਾਬ ਨੂੰ ਜਾਪਤਾ ਅੱਜ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁਕ ਗਏ ਆ ਹਾਂਜੀ ਗਾਂ ਵੀ ਬਹੁਤ ਖਤਰਾ ਸਰ ਸਾਨੂੰ ਇਹ ਕੁਛ ਵੀ ਕਰਦੇ ਹੁਣ ਵੀ ਧਮਕੀਆਂ ਲਾ ਰਹੇ ਆ ਕਿ ਅਸੀਂ ਇਹਨਾਂ ਨਾਲ ਕੁਛ ਨਾ ਬੇੜਨਾ ਅਸੀਂ ਮਾਰਨੇ ਇਹਨਾਂ ਦੇ ਬੰਦੇ ਹਾਂਜੀ ਪੁਲਿਸ ਸਾਹਿਬ ਆਏ ਆ ਐਸ ਐਚਓ ਸਰ ਆਏ ਆ ਅਗੇ ਚਾਤੀਬਿੰਨ ਥਾਣੇ ਤੋਂ ਡਿਪਟੀ ਸਾਹਿਬ ਆਏ ਆ ਸਾਰਾ ਮੌਕਾ ਵਾਰਦਾ ਦੇਖ ਕੇ ਗਏ ਪਿੰਡ ਦੇ ਸਰਪੰਚ ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ ਮੰਗ ਇਹੋ ਕਰਦੇ ਆ ਕਿ ਆ ਇਹਨਾਂ ਲੋਕਾਂ ਤੋਂ ਪਿੰਡ ਚ ਬਿਲਕੁਲ ਇਹਨਾਂ ਦਾ ਆਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਭ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਮੇਰਾ ਨਾਮਤਰਮਿੰਦਰ ਹੈ ਸਰ ਪਿੰਡ ਭਗਤਪੁਰ ਹੈ ਸਰ ਕੀ ਗੱਲ ਹੋਈ ਗੱਲ ਸਰ ਇਹਨਾਂ ਨੇ 2 ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡੇ ਸਾਡੇ ਗਵਾਂਢੀ ਹੈਗੇ ਨੇ ਨਾਲ ਫੇਰ ਮੈਂ ਬੰਦੇ ਬੰਦੇ ਲਾਗੇ ਇਹਨਾਂ ਨੇ ਇੱਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜੀ ਜੀ ਹਰਕਤ ਕੀਤੀ ਸਾਡੀ ਕੁੜੀਆਂ ਨਾਲ ਤੇ ਉਹਦਾ ਕਰਕੇ ਅਸੀਂ ਇਹਨਾਂ ਨੂੰ ਡੱਕਿਆ ਬੋਲਿਆ ਤੇ ਆਹ ਵੇਖੋ ਉਹਨਾਂ ਨੇ ਸਾਡੇ ਘਰ ਦਾ ਨੁਕਸਾਨ ਕਿੰਨਾ ਕਰਤਾ ਜੀ ਤੁਸੀਂ ਇਹਨਾਂ ਨੂੰ ਕੌਣ ਦੇ ਦੱਕਣ ਇਤੇ ਗੋਲੀਆਂ ਚਲਾ ਕੇ ਗਏ ਨੇ ਫਾਇਰ ਕਰਕੇ ਗਏ ਨੇ ਸਰ ਆ ਲੋਕ ਸਾਰਾ ਮੇਰੇ ਘਰ ਦਾ ਨੁਕਸਾਨ ਕਰਤਾ ਨੇ ਕਿ ਕਿੰਨੀ ਵੀ ਗੱਲ ਸੀ ਇਹ ਰਾਤ ਦੀ ਗੱਲ ਹੈ ਸਰ ਕਿੰਨੀ ਵੀ ਇਹ ਸਾਰੇ ਘਾਟੋ ਘਾਟਾ 30 30 ਬੰਦੇ ਆ ਗਏ ਸੀ ਹਾਂਜੀ ਜੀ ਸਾਹਤ ਲਓ ਹਾਂਜੀ ਕੀ ਕਿਥੇ ਹਥਿਆਰ ਸੀ ਲਓ ਹਥਿਆਰ ਸਾਰੇ ਉਹਨਾਂ ਕੋਲ ਬੰਦੂਗਾ ਯਾਹੀ ਤਾਂ ਆਪਣੇ ਦਾਤਰ ਵਗੈਰਾ ਆ ਗਏ ਕਿਰਫਾਨਾ ਵਗੈਰਾ ਆ ਗਏ ਦਾ ਦੇਖੋ ਆ ਸਾਰੇ ਸਾਰੇ ਨੁਕਸਾਨ ਕਰਕੇ ਗਏ ਨੇ ਮੈਂ ਕਿਉ ਕਿ ਕਿਤੇ ਪੰਜਾਬ ਦੇ ਅਸੀਂ ਤੇ ਸਾਰਾ ਬੰਦਾ ਪੁਲਸਾਈ ਤੋਂ ਪਿੰਡੇ ਪਿੰਡੇ ਨਾਲ ਆਏ ਤਸੀਂ ਦੇ ਘਰੋਂ ਭੱਜ ਗਏ ਆਪਣੇ ਨਹੀਂ ਘਰੋਂ ਚੱਲ ਗਏ ਕਿ ਜਿਆਦਾ ਨੁਕਸਾਨ ਨਾ ਹੋ ਜਾਈ ਆਪਣਾ ਫੇਸ ਕਰਕੇ ਉਹਨਾਂ ਨੇ ਉਹਨਾਂ ਨੇ ਵੇਖਿਆ ਕਿ ਇਹਨਾਂ ਦੇ ਘਰ ਕੋਈ ਨਹੀਂ ਹੈਗਾ ਤਾਂ ਉਹਨਾਂ ਨੇ ਆਪ ਪੰਨ ਤੋੜ ਕਰਤੀ ਹਾਂਜੀ ਨੁਕਸਾਨ ਦੇ ਨੁਕਸਾਨ ਤੇ ਸਾਰ ਬਹੁਤ ਜਿਆਦਾ ਹੋ ਗਿਆ ਤਾਂ ਅਸੀਂ ਦੇਖ ਹੀ ਲਿਆ ਆਗੇ ਇਨਾ ਨੁਕਸਾਨ ਹੋਇਆ ਹੈ ਹਾਂਜੀ ਪੁਲਿਸ ਆਇਆ ਮੌਕਾ ਵੇਖ ਕੇ ਗਏ ਨੇ ਪਰ ਪੁਲਸ ਵਾਲਿਆਂ ਦੇ ਅਜੇ ਤੱਕ ਤੇ ਚਲ ਹਾਂਜੀ ਇਹ ਮੰਗ ਕਰਦੇ ਹਾਂ ਮੰਗ ਇਹ ਹੈ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਧੰਦੇ ਉਹ ਬੰਦ ਕਰਾਏ ਜਾਣ ਬਾਕੀ ਇਹਦੇ ਬਲਾਕ ਦੇ ਦੀਨ ਹੁੰਦੇ ਪਿੰਡ ਪੁਗਰੇ ਵਿੱਚ ਜਿਹੜੀ ਰਾਤ ਨੂੰ ਵਾਰਦਾਤ ਹੋਈ ਆ ਬਹੁਤੀ ਸ਼ਰਮਨਾਕ ਗੱਲ ਆ ਕਿਸੇ ਦੇ ਘਰ ਵਿੱਚ ਚਾਨ ਕੇ ਇਦਾਂ ਤਕੜਾ ਨੁਕਸਾਨ ਕਰਨਾ ਤੇ ਆਣ ਕੇ ਪਤਾ ਲੱਗਾ ਵਾ ਉਹਨਾਂ ਦੇ ਘਰ ਦੇ ਵਾਰਸਾਂ ਤੋਂ ਅਸੀਂ ਪੁੱਛਿਆ ਵਾ ਕਹਿੰਦੇ ਕਿ ਸਾਡੀ ਬੇਟੀ ਨੂੰ ਕਿਤੇ ਤੇ ਬੰਦੇ ਛੇੜਦੇ ਸੀ ਅਸੀਂ ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਢੱਕਿਆ ਵਾ ਕਿ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ ਕੁਝ ਇਹਨਾਂ ਨੂੰ ਜਾਣੂ ਉਹ ਬੰਦੇ ਦੇ ਪਿੰਡ ਦੇ ਉਹਨਾਂ ਲਿਆ ਕੇ ਉਹਨਾਂ ਨੇ ਗੱਲ ਪਈ ਆ ਤਾਂ ਥੋੜੀ ਜਿਹੀ ਘਰ ਨਾਲ ਸਾਰਾ ਤੈਨਸ-ਟੈਨਸ ਕਰ ਦਿੱਤਾ ਸਮਾਨ ਅਸੀਂ ਦੋਸ਼ੀਆ ਦੇ ਖਿਲਾਫ ਪੇਸ਼ ਆ ਕੁਝ ਤੋਂ ਇਹੇ ਕੇ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸੰਕ ਕਾਰਵਾਈ ਕੀਤੀ ਜਾਵੇ ਤਾਂ ਜੋ ਇਹੋ ਜੀ ਦਿਲਵਾਨੀ ਕੋਈ ਹੋਰ ਨਾ ਕਰ ਸਕੇ ਤੇ ਅਸੀਂ ਇਨਸਾਨ ਦੀ ਗੱਲ ਕਹੋਣੇ ਆ ਕਿ ਇਹਨਾਂ ਭਰਾਵਾਂ ਨੂੰ ਇਹਨਾਂ ਨੂੰ ਪੜਦਾ ਉਹਨਾਂ ਨੂੰ ਸਾਫਲੇ ਤੇ ਇਹਨੀਆਂ ਬੇਤੀਆਂ ਵਾ ਸਾਡੇ ਐਸਐਸਓ ਸਾਹ ਨੂੰ ਹੀ ਕਾਲ ਕੀਤੀ ਆ ਮੌਕੇ ਤੇ ਉਹਨਾਂ ਨੇ ਵੀ ਰਾਤੀ ਆਣ ਕੇ ਵੇਖਿਆ ਸਾਰਾ ਚੈਜਾ ਲਿਆ ਵਾ ਤੇ ਹੁਣ ਅਸੀਂ ਚਾਹੁੰਦੇ ਆ ਕਿ ਜਿਹੜੀ ਵੀ ਕਾਰਵਾਈ ਇਹਨਾਂ ਦੇ ਉੱਤੇ ਬਣਦੀ ਜਿਹੜੀ ਵੀ ਵੱੱਟੋ ਵੱੱਟ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਾਬਤ ਹੋਇਆ ਜਾਵੇ ਸਰਪੰਚ ਸਾਹਿਬ ਸਾਡੇ ਸਰਪੰਚ ਸਾਹਿਬ ਅਕਤੂਬਰ ਦੇ ਤੋਂ ਇਹ ਨਹੀਂ ਦੱਸਣ ਗਿਆ ਤੁਹਾਨੂੰ ਸਾਡੇ ਪਿੰਡ ਬੁਖਤਪੁਰ ਦਾ ਪਰਿਚੇਹ ਸਾਡੇ ਪਿੰਡ ਕੁਝ ਲੋਕਾਂ ਨੇ ਆ ਕੇ ਜਿਹੜੇ ਇਹਨਾਂ ਗੁੰਡਾਗਰਦੀ ਕਰਦੇ ਆ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਬੜੀ ਭੰਨ ਤੋੜ ਕੀਤੀ ਆ ਅਸੀਂ ਚਾਹੁੰਦੇ ਆ ਵੀ ਆ ਛੱਦੇ ਆਪਾਂ ਚੀਰਮੈਨ ਬੰਦੇ ਬੁਲਾ ਕੇ ਬਹੁਤ سارے ਬੰਦੇ ਆਪਾਂ ਕਰਦੇ ਆ ਮੋਟਵਾਰ ਤੇ ਇਹਨਾਂ ਦੇ ਸਾਹਮਣੇ ਸਾਰਾ ਇਹ ਕੁਸਟੀਨ ਬਖਾਤਾ ਵਾ ਇਹਨਾਂ ਨੂੰ ਵਕਤ ਵਾਧਾ ਹੀ ਆ ਨਹੀਂ ਵੀ ਇਨਸਾਫ ਹੋਏ ਦੱਲ ਜਾਈਏ ਠੀਕ ਹੈ ਪਰ ਤੋਂ ਪੁਰੇ ਇੱਕ ਝਗੜਾ ਸਿਧਾ ਕਾਲ ਰਿਪੋਰਟ ਹੋਈ ਸੀ ਰਵਿੰਦਰ ਕੌਰ ਦਾ ਪਰਿਵਾਰ ਹੈ ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਨਾ ਕਿਤੇ ਕੋਈ ਪਹਿਲਾਂ ਇੱਕ ਦਿਨ ਦੁੱਧੂ ਮੈਮ ਹੋਈ ਹੈ ਮਿੱਠੀ ਦਾ ਕਾਰ ਜਸਮੀਰ ਸਿੰਘ ਇਹਨਾਂ ਨੇ ਆਪਣੇ ਕੋਈ ਕਾਫੀ ਬਦਮਾਸ਼ ੁੰਡੇ ਬੁਲਾ ਕੇ ਉਹਨਾਂ ਦੀ ਘਰ ਦੀ ਜਿਹੜੀ ਹੈ ਬਹੁਤ ਜ਼ਬਰਦਸਤ ਤਰੀਕੇ ਨਾਲ ਨੁਕਸਾਨ ਤੇ ਭੰਨ ਤੋੜ ਕੀਤੀ ਉਹਦੇ ਸਬੰਧ ਨਹੀਂ ਐਫ ਆਰ ਦਰਜ ਕੀਤੀ ਹੈ ਮਿੱਠੀ ਹਣੀ ਉਹਨਾਂ ਦੇ ਖਿਲਾਫ ਇੱਕ ਬੰਦਾ ਇਹਨਾਂ ਦਾ ਫੜ ਲਿਆ ਚੋਰੀ ਉਹਨੇ ਹੀ ਕੋੰਡਾ ਗਤੀ ਕੀਤੀ ਹੈ ਇਹਨਾਂ ਨੂੰ ਕਰਨੀ ਨਹੀਂ ਦੇਵਾਂਗੇ ਸਾਰੇ ਰੈਸ਼ਟ ਕਰਾਂਗੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਸਰਕਾਰ ਤਾਂ ਲਾ ਦੇ ਫਰਦਾ ਦੇ ਇਹਨਾਂ ਨੇ ਤੋੜ ਪਾਂਦੀ ਧਮਕੀ ਦੀ ਚੋਰੀ ਦੀ ਜਿੰਨੀਆਂ ਵੀ ਧਰਾਵਾਂ ਸੱਤ ਸੀ ਇਹਨਾਂ ਦੇ ਲੱਗਣ ਵਾਲੀਆਂ ਉਹ ਲੈ ਸਰ ਤੋਂ ਇਲਾਕੇ ਵਾਸਤੇ ਕਹਿੰਦਾ ਵੀ ਇਹ ਨਸ਼ਾ ਪਤਾ ਹੀ ਨਹੀਂ ਕੋਈ ਨਹੀਂ ਨਾ ਰਿਪੋਰਟ ਛਾਣ ਰਹੇ ਆ ਜੋ ਵੀ ਇਹਨਾਂ ਦੇ ਰਿਕਾਰਡ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ ਚੱਲ ਰਹੀ ਆ ਉਹਦੇ ਮੁਤਾਬਕ ਇਹਨਾਂ ਦੇ ਅਮਲ 'ਚ ਲਿਆਵਾਂਗੇ ਪੁਰਾਣੇ ਰਿਪੋਰਟ ਹੈਗਾ ਇਹਨਾਂ ਦਾ ਸਾਰਾ ਪਰਿਵਾਰ ਨੇ ਆਪਣੀ ਧੀ ਨੂੰ ਜੋ ਛੇੜਦੇ ਸੀਗੇ ਨੌਜਵਾਨ ਉਹਨਾਂ ਨੂੰ ਰੋਕਣਾ ਜਿਹੜਾ ਸੀ ਇਸ ਪਰਿਵਾਰ ਨੂੰ ਮਹਿੰਗਾ ਪੈ ਗਿਆ ਤੋ ਦੱਸ ਦਿੰਦੇ ਆ ਕਿ ਗਵੰਡੀ ਘਰ ਦੇ ਵਿੱਚ ਕੁਝ ਮੁੰਡੇ ਜਿਹੜੇ ਸੀਗੇ ਉਹ ਬੈਠੇ ਹੋਏ ਸੀ ਔਰ ਇਸ ਪਰਿਵਾਰ ਦੀ ਜੋ ਨਬਾਲਗ ਧੀ ਸੀ ਉਸਮਾਨ ਲੈਣ ਦੇ ਲਈ ਦੁਕਾਨ ਤੇ ਜਾ ਰਹੀ ਸੀ ਤਾਂ ਇਹਨਾਂ ਮੁੰਡਿਆਂ ਨੇ ਉਸ ਲੜਕੀ ਨਾਲ ਛੇੜਛਾੜ ਕੀਤੀ ਜਦੋਂ ਉਸ ਲੜਕੀ ਨੇ ਘਰ ਦੇ ਵਿੱਚ ਆ ਕੇ ਦੱਸਿਆ ਤਾਂ ਲੜਕੀ ਦੀ ਜਿਹੜੀ ਮਾਂ ਹੈ ਉਹ ਆਪਣੇ ਗਵੰਡੀ ਘਰ ਜਾ ਕੇ ਉਹਨਾਂ ਨੂੰ ਕੰਪਲੇਨ ਦੇਣ ਗਈ ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੌਜਵਾਨਾਂ ਨੇ ਉਹਨਾਂ ਦੇ ਉੱਤੇ ਹੀ ਹਮਲਾ ਕਰ ਦੇਣਾ ਹੈ ਫਿਲਹਾਲ ਘਰ ਦੀ ਕੱਲੀ-ਕੱਲੀ ਚੀਜ਼ ਨੂੰ ਤੋੜਿਆ ਗਿਆ ਇਹਨਾਂ ਮੁੰਡਿਆਂ ਵੱਲੋਂ ਔਰ ਪਰਿਵਾਰ ਨੇ ਨਾਲ ਦੇ ਕਿਸੇ ਘਰ ਦੇ ਵਿੱਚ ਲੁੱਕ ਕੇ ਆਪਣੀ ਜਾਨ ਬਚਾਈ ਹੈ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤਸ਼ੱਦਦ ਜਿਹੜਾ ਹੈ ਇਸ ਪਰਿਵਾਰ ਦੇ ਉੱਤੇ ਢਾਇਆ ਗਿਆ ਹੈ ਪਰਿਵਾਰ ਜਦੋਂ ਆਉਂਦਾ ਹੈ ਵਾਪਸ ਆਪਣੇ ਘਰ ਦੇ ਵਿੱਚ ਤਾਂ ਉਹ ਵੀ ਦੇ ਕੇ ਹੈਰਾਨ ਰਹਿ ਜਾਂਦਾ ਹੈ ਘਰ ਦੀ ਹਰ ਇੱਕ ਚੀਜ਼ ਨੂੰ ਤੋੜਿਆ ਗਿਆ ਹੈ ਇੱਥੋਂ ਤੱਕ ਕਿ ਜੋ ਅਲਮਾਰੀਆਂ ਸੀ ਉਹਨਾਂ ਦੇ ਲੋਕ ਤੱਕ ਤੋੜ ਦਿੱਤੇ ਗਏ ਨੇ ਫਿਲਹਾਲ ਲਗਾਤਾਰ ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ ਹਾਂ ਤਸਵੀਰਾਂ ਜਿਹੜੀਆਂ ਨੇ ਉਹ ਅ ਪਿੰਡ ਭਗਤਪੁਰਾ ਦੀਆਂ ਨੇ ਜਿੱਥੇ ਜੋ ਕਿ ਅਟਾਰੀ ਦੇ ਅਧੀਨ ਆਉਂਦਾ ਹੈ ਔਰ ਇੱਥੇ ਇੱਕ ਨਬਾਲਿਕ ਧੀ ਨੂੰ ਛੇੜਨ ਤੋਂ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ ਜਦੋਂ ਪਰਿਵਾਰ ਵਾਲੇ ਉਸ ਨੌਜਵਾਨਾ ਦੇ ਕੋਲ ਜਾਂਦੇ ਨੇ ਮਨਾਂ ਕਰਦੇ ਨੇ ਕਿ ਉਹ ਅਜਿਹਾ ਨਾ ਕਰਨ ਤਾਂ ਉਹ ਦੋਸ਼ੀ ਜਿਹੜੇ ਨੇ ਉਹ ਤੇਜ਼ ਤਾਰ ਹਥਿਆਰ ਲੈ ਕੇ ਘਰ ਵੱਲ ਨੂੰ ਪਹੁੰਚਦੇ ਨੇ ਜਦੋਂ ਘਰ ਦੇ ਨੂੰ ਪਤਾ ਲੱਗਦਾ ਹੈ ਉਹਨਾਂ ਨੂੰ ਆ ਕੇ ਬਾਅਦ ਦੇ ਜਿਹੜੇ ਗਵਾਹ ਹੋਰ ਲੋਕ ਸੀਗੇ ਉਹ ਦੱਸਦੇ ਨੇ ਕਿ ਕੁਝ ਨੌਜਵਾਨ ਜਿਹੜੇ ਨੇ ਹਥਿਆਰ ਲੈ ਕੇ ਆ ਰਹੇ ਨੇ ਤਾਂ ਉਹ ਪਰਿਵਾਰ ਉਸ ਘਰ ਦੇ ਵਿੱਚੋਂ ਨਿਕਲ ਕੇ ਕਿਸੇ ਹੋਰ ਘਰ ਦੇ ਵਿੱਚ ਲੋਕ ਆਪਣੀ ਜਾਨ ਬਚਾਉਂਦੇ ਨੇ ਪਰ ਜਦੋਂ ਵਾਪਸ ਪਰਦੇ ਨੇ ਤਾਂ ਘਰ ਦੀ ਹਰ ਇੱਕ ਚੀਜ਼ ਜਿਹੜੀ ਹੈ ਉਹ ਅ ਤੋੜੀ ਹੋਈ ਵੇਖਦੇ ਨੇ ਤਾਂ ਉਹ ਵੀ ਹੈਰਾਨ ਰਹਿ ਜਾਂਦੇ ਨੇ ਫਿਲਹਾਲ ਜੋ ਨਬਾਲਿਕ ਲੜਕੀ ਦੀ ਮਾਤਾ ਹੈ ਰਵਿੰਦਰ ਕੌਰ ਉਹਨਾਂ ਦੇ ਅਨੁਸਾਰ ਮੁਤਾਬਕ ਉਹਨਾਂ ਦੀ ਦਬੁਰਜੀ ਵਿਖੇ ਫਾਸਟ ਫੂਡ ਦੀ ਰੇੜੀ ਹੈ ਔਰ ਉਸੇ ਦੇ ਨਾਲ ਉਹ ਆਪਣਾ ਘਰ ਚਲਾਉਂਦੇ ਨੇ ਘਰ ਵਾਲੇ ਨੂੰ ਜਦੋਂ ਇਹ ਸਭ ਹੋਇਆ ਤਾਂ ਘਰ ਵਾਲੇ ਨੂੰ ਫੋਨ ਕੀਤਾ ਘਰ ਵਾਲਾ ਪਹੁੰਚਿਆ ਔਰ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਔਰ ਦੱਸਿਆ ਕਿ ਉਹਨਾਂ ਦੀ ਨਬਾਲਿਕ ਧੀ ਨੂੰ ਨਾਲ ਦੇ ਜਿਹੜੇ ਮੁੰਡੇ ਨੇ 5 ਤੋਂ 6 ਤੋਂ ਵੱਧ ਨੌਜਵਾਨ ਨੇ ਜਿਹੜੇ ਉਹਨਾਂ ਦੇ ਧੀ ਨੂੰ ਉਹਨਾਂ ਨੇ ਛੇੜਿਆ ਜਦੋਂ ਉਹਨਾਂ ਨੇ ਮਨਾਂ ਕੀਤਾ ਤਾਂ ਉਹ ਸਮਝਣ ਦੀ ਬਜਾਏ ਉਹਨਾਂ ਤੇ ਹੀ ਉਹਨਾਂ ਦੇ ਪੂਰੇ ਪਰਿਵਾਰ ਦੇ ਉੱਤੇ ਜਾਂ ਘਰ ਦੇ ਉੱਤੇ ਹਮਲਾ ਕਰ ਦਿੱਤਾ ਹਰ ਇੱਕ ਘਰ ਦੀ ਜਿਹੜੀ ਸਮਾਨ ਸੀਗਾ ਉਸ ਦੀ ਭੰਨ ਤੋੜ ਕਰ ਦਿੱਤੀ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦੇ ਕੇ ਗਏ ਨੇ ਫਿਲਹਾਲ ਪਿੰਡ ਦੀ ਪੰਚਾਇਤ ਤੇ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ ਮੌਕੇ ਦੇ ਮਾਮਲੇ ਦੀ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ ਹੈ ਪਰ ਜਿਸ ਤਰ੍ਹਾਂ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ ਉਹ ਵੀ ਦਿਨ ਦਿਹਾੜੇ ਵਾਕਈ ਬਹੁਤ ਹੈਰਾਨੀਜਨਕ ਇਹ ਖਬਰ ਹੈ ਕਿਉਂਕਿ ਘਰ ਦੇ ਵਿੱਚ ਘਰ ਦੀ ਧੀ ਨੂੰ ਛੇੜਿਆ ਗਿਆ ਔਰ ਇਸੀ ਚੀਜ਼ ਨੂੰ ਲੈ ਕੇ ਜਦੋਂ ਮਨਾ ਕੀਤਾ ਤਾਂ ਉਸ ਪਰਿਵਾਰ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ ਜਿਸ ਪਰਿਵਾਰ ਦੀ ਧੀ ਨੂੰ ਇਹ ਨੌਜਵਾਨ ਛੇੜਦੇ ਸੀਗੇ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ ਪਰ ਹੁਣ ਵੇਖਣਾ ਹੈ ਕਿ ਪੁਲਿਸ ਇਹਨਾਂ ਦੋਸ਼ੀਆਂ ਨੂੰ ਕੱਤ ਤੱਕ ਸਲਾਖਾਂ ਦੇ ਪਿੱਛੇ ਕਰਦੀ ਹੈ ਕਿਉਂਕਿ ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਨੂੰ ਜੋ ਧਮਕੀਆਂ ਤੱਕ ਜਾਨੋਂ ਮਾਰਨ ਦੀ ਧਮਕੀਆਂ ਦੇ ਕੇ ਗਏ ਨੇ ਔਰ ਸਾਫ਼ ਕਹਿ ਕੇ ਗਏ ਨੇ ਕਿ ਕੋਈ ਵੀ ਸਮਝੌਤਾ ਉਹ ਨਹੀਂ ਕਰਨਾ ਚਾਹੁੰਦੇ ਜਾਨੋਂ ਮਾਰ ਦੇਣਗੇ ਇਹ ਜੋ ਲੜਕੀ ਦੀ ਮਾਤਾ ਹੈ ਉਸਦੇ ਬਿਆਨ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀਆਂ ਦੇ ਕੇ ਗਏ ਨੇ ਅੱਜ ਤਾ ਉਹਨਾਂ ਨੇ ਆਪਣੀ ਜਾਨ ਕਿਸੇ ਹੋਰ ਦੇ ਵੀ ਘਰ ਦੇ ਵਿੱਚ ਲੁਕ ਕੇ ਆਪਣੀ ਬਚਾ ਲਈ ਹੈ ਪਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਹਮਲਾ ਕੀਤਾ ਹੈ ਦਰਜਨ ਤੋਂ ਵੱਧ ਮੁੰਡੇ ਜਿਹੜੇ ਸੀ ਹਥਿਆਰਾਂ ਨਾਲ ਲੈਸ ਸੀਗੇ ਔਰ ਇੱਥੋਂ ਤੱਕ ਕਿ ਫਾਇਰ ਵੀ ਕੀਤੇ ਗਏ ਨੇ ਜੋ ਫਾਇਰਿੰਗ ਕੀਤੀ ਗਈ ਹੈ 5 ਤੋਂ 6 ਫਾਇਰ ਕੀਤੇ ਗਏ ਨੇ ਜੇਕਰ ਪਰਿਵਾਰ ਦਾ ਕੋਈ ਵੀ ਜੀ ਇੱਥੇ ਹੁੰਦਾ ਤਾਂ ਸ਼ਾਇਦ ਕੋਈ ਵੱਡੀ ਅਨੁਸੁਖਾਵੀ ਘਟਨਾ ਵੀ ਵਾਪਰ ਸਕਦੀ ਸੀ ਪਰ ਇਸ ਪਰਿਵਾਰ ਨੇ ਸਿਆਨਪਵਰਤੀ ਔਰ ਇਸ ਘਰ ਦੇ ਵਿੱਚੋਂ ਨਿਕਲ ਕੇ ਦੂਜੀ ਥਾਂ ਜਾ ਕੇ ਆਪਣੀ ਜਾਨ ਬਚਾਈ ਪਰ ਘਰ ਦੀ ਹਰ ਇੱਕ ਚੀਜ਼ ਤੱਕੀ ਕੁਰਸੀਆਂ ਤੱਕ ਵੀ ਨਹੀਂ ਛੱਡੀਆਂ ਉਹ ਵੀ ਤੋੜ ਦਿੱਤੀਆਂ ਗਿਆ ਘਰ ਦੇ ਦਰਵਾਜ਼ੇ ਬਾਰੀਆਂ ਹਰ ਚੀਜ਼ ਦੀ ਭੰਨ ਤੋੜ ਕੀਤੀ ਗਈ ਹੈ ਇੱਥੇ ਤਾਂ ਕਿ ਸਮਾਨ ਵੀ ਕਾਫੀ ਨੁਕਸਾਨਾ ਗਿਆ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਤ ਪਰਿਵਾਰ ਸਾਹਮਣੇ ਆਇਆ ਹੈ ਕੀ ਕੁਝ ਆਖਰੀ ਆ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਪੁਲਿਸ ਨੂੰ ਕੀ ਕਾਰਵਾਈ ਕਰ ਕਰ ਰਹੀ ਹੈ ਉਹ ਵੀ ਜਾਣਦੇ ਹਾਂ ਰਿਪੋਰਟ ਨਾਮ ਹੈ ਮੇਰਾ ਜਿਹੜਾ ਪੜ੍ਹ ਲਿਆ ਹਾਂ ਪੱਕਾ ਪੜ੍ਹ ਹੈ ਜੀ ਜੀ ਸਰ ਗੱਲ ਇਹ ਵੀ ਕਿ ਸਾਡੇ ਨਾਲ ਗਵਾਂਢੀ ਹੈਗੇ ਆ ਐ ਘਰ 15 20 ਮੁੰਡੇ ਚਤੋਂ ਪੈ ਰਹੇ ਨਾਲ ਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆਂ ਨੂੰ ਮੈਂ ਸਮਾਨ ਲੈਣ ਭੇਜਿਆ ਇਹਨਾਂ ਨੇ ਮੇਰੀ ਗੁੜੀਆਂ ਨਾਲ ਸ਼ਰਾਰਤ ਕੀਤੀ ਹੈ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪੁਆਤੇ ਮੇਰੇ ਘਰ ਲੈ ਕੇ ਗੱਲ ਪੈ ਕੇ ਮੈਂ ਆਪਣੇ ਘਰ ਲੈ ਨੂੰ ਦੁਪੁਰਜੀਆ ਸੱਦਿਆ ਸਾਡੀ ਫਾਸਟ ਫੂਡ ਦੀ ਰੈੜੀ ਹੈ ਦੁਪੁਰਜੀ ਉਹਨਾਂ ਨੂੰ ਅਸੀਂ ਸੱਦਿਆ ਕਿ ਆਓ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਹੈ ਆਏ ਪਹਿਲਾਂ ਉਦੋਂ ਮੇਰੇ ਘਰ ਲੈ ਕੇ ਗੱਲ ਪੈ ਕੇ ਹੁਣ ਕਿऐसे ऐसे ਇਸ ਤਰ੍ਹਾਂ ਡਰ ਡਰ ਕੇ ਕਿ ਹਾਂ ਵੀ ਜਿਆਦੇ ਬੰਦੇ ਬੁੰਦੇ ਨਾਲ ਲੈ ਆਣ ਫਿਰ ਹਾਨੂੰ ਸਾਰਿਆਂ ਨੂੰ ਦੱਸਿਆ ਕਿ ਬੰਦੇ ਲੈ ਆਏ ਆ ਅਸੀਂ ਭੱਜ ਕੇ ਕਿਸੇ ਦੇ ਘਰ ਵੜ ਗ ਬਹੁਤ ਜਿਆਦਾ ਨੁਕਸਾਨ ਹੋਇਆ। ਉਹਨਾਂ ਕੋਹਾਗੇ ਦਾਤਰ ਲੈ ਕੇ ਆਏ, ਕਿਰਪਾਨਾਂ, ਪਿਸਤੌਲਾਂ ਵੀ ਲੈ ਕੇ ਆਏ ਐ, ਫੈਰ ਕੱਢੇ ਸੱਤ ਫੈਰ ਕੱਢੇ ਇਹਨਾਂ ਨੇ। ਬਾ ਚਾਰ ਫੈਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਐ, ਤਿੰਨ ਫੈਰ ਇਹਨਾਂ ਨੇ ਸਾਡੀ ਗਲੀ 'ਚ ਕੱਢੇ ਸਰ। ਕਿਸੇ ਦਾ ਇਨਜਾਮ ਤਾਂ ਨਹੀਂ। ਅਸੀਂ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁਕ ਗਏ ਆ। ਬਹੁਤ ਖਤਰਾ ਹੈ। ਹਾਂਜੀ, ਗਾਂਵ ਵੀ ਬਹੁਤ ਖਤਰਾ ਹੈ ਸਰ, ਸਾਨੂੰ ਇਹ ਕੁਛ ਵੀ ਕਰਦੇ ਹੁਣ ਵੀ ਧਮਕੀਆਂ ਲਾ ਰਹੇ ਐ। ਕਿ ਅਸੀਂ ਇਹਨਾਂ ਨਾਲ ਕੁਛ ਨਾ ਬੇੜਨਾ, ਅਸੀਂ ਮਾਰਨੇ ਇਹਨਾਂ ਦੇ ਬੰਦੇ। ਹਾਂਜੀ ਪੁਲਿਸ ਸਾਹਿਬ ਆਏ ਆ ਐਸ ਐਚਓ ਸਰ ਆਏ ਆ ਅਗੇ ਚਾਟੀਵਿੰਨ ਥਾਣੇ ਤੋਂ ਡਿਪਟੀ ਸਾਹਿਬ ਆਏ ਆ ਸਾਰਾ ਮੌਕਾ ਵਾਰਦਾ ਦੇਖ ਕੇ ਗਏ ਪਿੰਡ ਦੇ ਸਰਪੰਚ ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ ਮੰਗ ਇਹੋ ਕਰਦੇ ਆ ਕਿ ਆ ਇਹਨਾਂ ਲੋਕਾਂ ਤੋਂ ਪਿੰਡ ਚ ਬਿਲਕੁਲ ਇਹਨਾਂ ਦਾ ਆਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਭ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਧਰਮਿੰਦਰ ਹੈ ਸਰ ਕਿਹੜਾ ਪਿੰਡ ਪਿੰਡਪਗਤੂਪੁਰ ਆ ਸਰ ਕੀ ਗੱਲ ਹੋਈ ਸਰ ਸਰਾਜ ਜਨ ਇਹਨਾਂ ਨੇ ਦੋ ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡੇ ਸਾਡੇ ਗਵਾਂਢੀ ਹੈਗੇ ਨੇ ਨਾਲ ਇਹ ਬੰਦੇ ਬੰਦੇ ਲਗੇ ਨਾਲ ਇਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜੀ ਜੀ ਹਰਕਤ ਕੀਤੀ ਸਾਡੀ ਕੁੜੀਆਂ ਨਾਲ ਤੇ ਉਹਦਾ ਕਰਕੇ ਅਸੀਂ ਇਹਨਾਂ ਨੂੰ ਡੱਕਿਆ ਬੋਲਿਆ ਤੇ ਆ ਵੇਖੋ ਉਹਨਾਂ ਨੇ ਸਾਡੇ ਘਰ ਦਾ ਨੁਕਸਾਨ ਕਿੰਨਾ ਕਰਤਾ ਜੀ ਕੀ ਤੁਸੀਂ ਹਾਨੂੰ ਕੌਣ ਦੇ ਡੱਕਣਾ ਇੱਥੇ ਗੋਲੀਆਂ ਚਲਾ ਕੇ ਗਏ ਨੇ ਫਾਇਰ ਕਰਕੇ ਗਏ ਨੇ ਸਰ ਆ ਲੋਕ ਸਾਰਾ ਮੇਰੇ ਘਰ ਦਾ ਨੁਕਸਾਨ ਕਰਤਾ ਨੇ ਕਿੰਨੀ ਗੁੱਲੀ ਦੀ ਗੱਲ ਸੀ ਇਹ ਰਾਤ ਦੀ ਗੱਲ ਹੈ ਸਰ ਕਿੰਨੀ ਗੁੱਲੀ ਹੈ ਇਹ ਸਾਰੇ ਘਟੋਕਾਤੀ ਬੰਤੀ ਬੰਦੇ ਗਏ ਸੀ ਹਾਂਜੀ ਹਾਂਜੀ ਕੀ ਕੀ ਤੇ ਹਾਲ ਸੀ ਲੱਗ ਹਥਿਆਰ ਸਾਰੇ ਉਹਨਾਂ ਕੋਲ ਬੰਦੂਗਾ ਯਾ ਇਹੀ ਤਾਂ ਆਪਣੇ ਦਾਤਰ ਵਗੈਰਾ ਹੈ ਗਏ ਕਿਰਫਾਨਾ ਵਗੈਰਾ ਗਏ ਤਾਂ ਦੇਖੋ ਆ ਸਾਰੇ ਸਾਰਾ ਨਕਸ਼ਾਨ ਕਰਕੇ ਗਏ ਨੇ ਤੁਸੀਂ ਉਹ ਕਿੱਥੇ ਪੰਜਾਬ ਦੇ ਆਹੀਂ ਤੇ ਸਾਰਾ ਬੰਦਾ ਪੁਰਸਾਈਦੋਂ ਬੰਦੇ ਬੰਦੇ ਨਾਲ ਆਏ ਤਹੀਂ ਤੇ ਘਰੋਂ ਭੱਜ ਗਏ ਆਪਣੇ ਨਹੀਂ ਕਰੋ ਚਲ ਗਏ ਜਿਆਦਾ ਨਕਾਨਾ ਹੋ ਜਾਈਏ ਆਪਣਾ ਦੇਖ ਕਰਕੇ ਉਹਨਾਂ ਨੇ ਉਹਨਾਂ ਨੇ ਵੇਖਿਆ ਕਿ ਇਹਨਾਂ ਦੇ ਘਰ ਕੋਈ ਨਹੀਂ ਹੈਗਾ ਤਾਂ ਉਹਨਾਂ ਨੇ ਆਪ ਪੰਨ ਤੋੜ ਕਰਤੀ ਹਾਂਜੀ ਨੁਕਸਾਨ ਦੇ ਨੁਕਸਾਨ ਤੇ ਸਰ ਬਹੁਤ ਜ਼ਿਆਦਾ ਹੋ ਗਿਆ ਤਾਂ ਅਸੀਂ ਦੇਖ ਹੀ ਲਿਆ ਆ ਗਏ ਜਿੰਨਾ ਨੁਕਸਾਨ ਹੋਇਆ ਹੈ ਹਾਂਜੀ ਪੁਲਿਸ ਆਏ ਮੌਕਾ ਵੇਖ ਕੇ ਗਏ ਨੇ ਪਰ ਪੁਲਿਸ ਵਾਲਿਆਂ ਦੇ ਅਜੇ ਤੱਕ ਤੇ ਚਲੋ ਹਾਂਜੀ ਇਹ ਮੰਗ ਕਰਦੇ ਹਾਂ ਮੰਗ ਹੈ ਇਹ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ ਤੇ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਧੰਦੇ ਉਹ ਬੰਦ ਕਰਾਏ ਜਾਣ। ਭਾਜੀ ਮੇਰੇ ਬਲਾਗ ਦੇ ਦੀਨ ਉਹਦੇ ਪਿੰਡ ਪਰ ਸੁਬਰੇ ਵਿੱਚ ਜਿਹੜੀ ਰਾਤ ਨੂੰ ਵਾਰਦਾਤ ਹੋਈ ਆ ਬਹੁਤੀ ਸ਼ਰਮਨਾਕ ਗੱਲ ਆ ਕਿ ਇਹਦੇ ਘਰ ਵਿੱਚ ਆਣ ਕੇ ਇਦਾਂ ਤਕੜਾ ਨੁਕਸਾਨ ਕਰਨਾ ਤੇ ਆਣ ਕੇ ਪਤਾ ਲੱਗਾ ਵਾ ਇਹਨਾਂ ਦੇ ਘਰ ਦੇ ਵਾਰਸਾਂ ਤੋਂ ਹੀ ਪੁੱਛਿਆ ਵਾ ਕਹਿੰਦੇ ਕਿ ਸਾਡੀ ਬੇਟੀ ਨੂੰ ਕਿਹਦੇ ਕਿੰਦੇ ਛੇੜਦੇ ਸੀ ਅਹੀਂ ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੇ ਢੱਕਿਆ ਵਾ ਕਿ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ ਕੁਝ ਇਹਨਾਂ ਨੂੰ ਜਾਨੂ ਉਹ ਬੰਦੇ ਦੇ ਪਿੰਡ ਦੇ ਉਹਨਾਂ ਲਿਆ ਕੇ ਉਹਨਾਂ ਨੇ ਗੱਲ ਪਈ ਆ ਤਾਂ ਥੋੜੀ ਕੀਤੀ ਹੈ ਕਰਨਾ ਸਾਰਾ ਸੈਸ ਜੈਸ ਕਰ ਦਿੱਤਾ ਸਮਾਨ ਅਹੀਂ ਦੋਸ਼ੀਆ ਦੇ ਖਿਲਾਫ ਪੱਗਿਆ ਕੁਝ ਤੋਂ ਇਹੇ ਕੇ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸੰਕ ਕਾਰਵਾਈ ਕੀਤੀ ਜਾਵੇ ਤਾਂ ਜੋ ਇਹੋ ਜੀ ਦਿਲਵਦੀ ਕੋਈ ਹੋਰ ਨਾ ਕਰ ਸਕੇ ਤੇ ਅਸੀਂ ਇਨਸਾਫ ਦੀ ਗੁਹਾਰ ਤੋੜਨੇ ਆ ਕਿ ਇਹਨਾਂ ਘਰਾਵਾਂ ਨੂੰ ਇਹਨਾਂ ਨੂੰ ਕੱਢਦਾ ਹਾਂ ਉਹਨੂੰ ਸਾਫ ਕਰੇ ਸੋ ਇਹਨੀਆਂ ਬੇਤੀਆਂ ਵਾ ਸਾਡੇ ਐਸਐਚਓ ਸਾਹ ਨੂੰ ਅਸੀਂ ਕਾਲ ਕੀਤੀ ਆ ਮੌਕੇ ਤੇ ਉਹਨਾਂ ਨੇ ਵੀ ਰਾਤੀਂ ਆਣ ਕੇ ਵੇਖਿਆ ਸਾਰਾ ਚੈਜਾ ਲਿਆ ਵਾ ਤੇ ਹੁਣ ਅਸੀਂ ਚਾਹੁੰਦੇ ਆ ਕਿ ਜਿਹੜੀ ਵੀ ਕਾਰਵਾਈ ਇਹਨਾਂ ਦੇ ਉੱਤੇ ਬਣਦੀ ਜਿਹੜੀ ਵੀ ਵਾਸਤਵ ਵਧ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਾਬਤ ਹੋਇਆ ਜਾਵੇ ਸਰਪੰਚ ਸਾਹਿਬ ਸਾਡੇ ਸਰਪੰਚ ਸਾਹਿਬ ਅਕਤੂਬਰੇ ਤੋਂ ਇਹ ਵੀ ਦੱਸਣੀ ਹੈ ਤੁਹਾਨੂੰ ਸਾਡੇ ਪਿੰਡ ਬੁਖਤਪੁਰ ਦਾ ਅਪਾਏ ਸਹਾ ਸਾਡੇ ਪਿੰਡ ਕੁਝ ਲੋਕਾਂ ਨੇ ਆ ਕੇ ਜਿਹੜੇ ਇਹਨਾਂ ਗੱਡੀਆਂ ਕਰਦੇ ਆ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਬੜੀ ਭੰਨ ਤੋੜ ਕੀਤੀ ਆ ਅਸੀਂ ਚਾਹੁੰਦੇ ਆ ਵੀ ਆ ਛੱਦੇ ਆਪਾਂ ਚੇਅਰਮੈਨ ਬੰਦੇ ਬਲਾਗ ਦੇ ਬਹੁਤ سارے ਬੰਦੇ ਆਪਾਂ ਛੱਦੇ ਆ ਮੋਹਤਵਾਰ ਤੇ ਇਹਨਾਂ ਦੇ ਸਾਹਮਣੇ ਸਾਰਾ ਇਹ ਮਸਤੀਨ ਬਖਾਤਾ ਵਾ ਇਹਨਾਂ ਨੂੰ ਵਕਤ ਵਾਧਾ ਹੀ ਆ ਨਹੀਂ ਵੀ ਇਨਸਾਫ ਹੋਵੇ ਦੱਲ ਜਾਈਏ ਠੀਕ ਹੈ ਫਤੂਰੇ ਇੱਕ ਝਗੜਾ ਸਿਗਾ ਕਾਲ ਰਿਪੋਰਟ ਹੋਈ ਸੀ ਰਵਿੰਦਰ ਕੌਰ ਦਾ ਪਰਿਵਾਰ ਹੈ ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਨਾ ਕਿਤੇ ਕੋਈ ਪਹਿਲਾਂ ਇੱਕ ਦਿਨ ਤੁ ਤੁ ਮੈਮ ਹੋਈ ਹੈ ਮਿੱਠੀ ਉਹ ਕਾਰ ਸਮੇ ਸਿੰਘ ਇਹਨਾਂ ਨੇ ਆਪਣੇ ਕੋਈ ਕਾਫੀ ਬਦਮਾਸ਼ ਗੁੰਡੇ ਬੁਲਾ ਕੇ ਉਹਨਾਂ ਦੀ ਘਰ ਦੀ ਜਿਹੜੀ ਹੈ ਬਹੁਤ ਜ਼ਬਰਦਸਤ ਤਰੀਕੇ ਨਾਲ ਨੁਕਸਾਨ ਤੇ ਭੰਨ ਤੋੜ ਕੀਤੀ ਉਹਦੇ ਸਬੰਧ ਨਹੀਂ 8000 ਦਰਜ ਕੀਤੀ ਹੈ ਮਿੱਠੀ ਹਣੀ ਉਹਨਾਂ ਦੇ ਖਿਲਾਫ ਇੱਕ ਬੰਦਾ ਇਹਨਾਂ ਦਾ ਫੜ ਲਿਆ ਜੋ ਵੀ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਇਹਨਾਂ ਨੂੰ ਕਰਨ ਨਹੀਂ ਦੇਵਾਂਗੇ ਸਾਰੇ ਰੱਸ਼ਟ ਕਰਾਂਗੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਕਿਹੜੇ ਤਰ੍ਹਾਂ ਦਾ ਪਰਚਾ ਦਰਜ ਕੀਤਾ ਇਹਨਾਂ ਦੀ ਤੋੜ ਪਾਂਦੀ ਗਾ ਧਮਕੀ ਦੀ ਚੋਰੀ ਦੀ ਜਿੰਨੀਆਂ ਵੀ ਧਰਾਵਾਂ ਸਖਤ ਸੀ ਇਹਨਾਂ ਦੇ ਲੱਗਣ ਵਾਲੀਆਂ ਉਹ ਲਾਈਨ ਸਰ ਇਲਾਕੇ ਵਾਸਤੇ ਕਹਿੰਦਾ ਵੀ ਇਹ ਨਸ਼ਾ ਪਤਾ ਹੀ ਨਹੀਂ ਕੋਈ ਨਹੀਂ ਨਾ ਰਿਕਾਰਡ ਛਾਣ ਰਹੇ ਜੋ ਵੀ ਇਹਨਾਂ ਦੇ ਰਿਕਾਰਡ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ ਚੱਲ ਰਹੀ ਆ ਉਹਦੇ ਮੁਤਾਬਕ ਇਹਨਾਂ ਦੇ ਅਮਲ 'ਚ ਲਿਆਵਾਂਗੇ ਪੁਰਾਣੇ ਰਿਪੋਰਟ ਹੈਗਾ ਇਹਨਾਂ ਦਾ ਸਭ ਪਰ ਨੇ ਆਪਣੀ ਧੀ ਨੂੰ ਜੋ ਛੇੜਦੇ ਸੀਗੇ ਨੌਜਵਾਨ ਉਹਨਾਂ ਨੂੰ ਰੋਕਣਾ ਜਿਹੜਾ ਸੀ ਇਸ ਪਰਿਵਾਰ ਨੂੰ ਮਹਿੰਗਾ ਪੈ ਗਿਆ ਸੋ ਦੱਸਦੇ ਨੇ ਆ ਕਿ ਗਵਾਂਡੀ ਘਰ ਦੇ ਵਿੱਚ ਕੁਝ ਮੁੰਡੇ ਜਿਹੜੇ ਸੀਗੇ ਉਹ ਬੈਠੇ ਹੋਏ ਸੀ ਔਰ ਇਸ ਪਰਿਵਾਰ ਦੀ ਜੋ ਨਬਾਲਗ ਧੀ ਸੀ ਉਸਮਾਨ ਲੈਣ ਦੇ ਲਈ ਦੁਕਾਨ ਤੇ ਜਾ ਰਹੀ ਸੀ ਤਾਂ ਇਹਨਾਂ ਮੁੰਡਿਆਂ ਨੇ ਉਸ ਲੜਕੀ ਨਾਲ ਛੇੜਛਾੜ ਕੀਤੀ ਜਦੋਂ ਉਸ ਲੜਕੀ ਨੇ ਘਰ ਦੇ ਵਿੱਚ ਆ ਕੇ ਦੱਸਿਆ ਤਾਂ ਲੜਕੀ ਦੀ ਜਿਹੜੀ ਮਾਂ ਹੈ ਉਹ ਆਪਣੇ ਗਵੰਡੀ ਘਰ ਜਾ ਕੇ ਉਹਨਾਂ ਨੂੰ ਕੰਪਲੇਨ ਦੇਣ ਗਈ ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੌਜਵਾਨਾਂ ਨੇ ਉਹਨਾਂ ਦੇ ਉੱਤੇ ਹੀ ਹਮਲਾ ਕਰ ਦੇਣਾ ਹੈ ਫਿਲਹਾਲ ਘਰ ਦੀ ਕੱਲੀ-ਕੱਲੀ ਚੀਜ਼ ਨੂੰ ਤੋੜਿਆ ਗਿਆ ਹੈ ਇਹਨਾਂ ਮੁੰਡਿਆਂ ਵੱਲੋਂ ਔਰ ਪਰਿਵਾਰ ਨੇ ਨਾਲ ਦੇ ਕਿਸੇ ਘਰ ਦੇ ਵਿੱਚ ਲੁੱਕ ਕੇ ਆਪਣੀ ਜਾਨ ਬਚਾਈ ਹੈ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤਸ਼ੱਦਦ ਜਿਹੜਾ ਹੈ ਇਸ ਪਰਿਵਾਰ ਦੇ ਉੱਤੇ ਢਾਇਆ ਗਿਆ ਹੈ ਪਰਿਵਾਰ ਜਦੋਂ ਆਉਂਦਾ ਹੈ ਵਾਪਸ ਆਪਣੇ ਘਰ ਦੇ ਵਿੱਚ ਤਾਂ ਉਹ ਵੀ ਦੇ ਕੇ ਹੈਰਾਨ ਰਹਿ ਜਾਂਦਾ ਹੈ ਘਰ ਦੀ ਹਰ ਇੱਕ ਚੀਜ਼ ਨੂੰ ਤੋੜਿਆ ਗਿਆ ਹੈ ਇੱਥੋਂ ਤੱਕ ਕਿ ਜੋ ﺍﻟमारीਆਂ ਸੀ ਉਹਨਾਂ ਦੇ ਲੋਕ ਤੱਕ ਤੋੜ ਦਿੱਤੇ ਗਏ ਨੇ ਫਿਲਹਾਲ ਲਗਾਤਾਰ ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ ਹਾਂ ਤਸਵੀਰਾਂ ਜਿਹੜੀਆਂ ਨੇ ਉਹ ਪਿੰਡ ਭਗਤਪੂਰਾ ਦੀਆਂ ਨੇ ਜਿੱਥੇ ਜੋ ਕਿ ਅਟਾਰੀ ਦੇ ਅਧੀਨ ਆਉਂਦਾ ਹੈ ਔਰ ਇੱਥੇ ਇੱਕ ਨਬਾਲਿਕ ਧੀ ਨੂੰ ਛੇੜਨ ਤੋਂ ਇੱਕ ਪਰਿਵਾਰ ਉਹ ਮਹਿੰਗਾ ਪੈ ਗਿਆ ਜਦੋਂ ਪਰਿਵਾਰ ਵਾਲੇ ਉਸ ਨੌਜਵਾਨਾਂ ਦੇ ਕੋਲ ਜਾਂਦੇ ਨੇ ਮਨਾ ਕਰਦੇ ਨੇ ਕਿ ਉਹ ਅਜਿਹਾ ਨਾ ਕਰਨ ਤਾਂ ਉਹ ਦੋਸ਼ੀ ਜਿਹੜੇ ਨੇ ਉਹ ਤੇਜ਼ ਤਾਰ ਹਥਿਆਰ ਲੈ ਕੇ ਘਰ ਵੱਲ ਨੂੰ ਪਹੁੰਚਦੇ ਨੇ ਜਦੋਂ ਘਰ ਦੇ ਨੂੰ ਪਤਾ ਲੱਗਦਾ ਹੈ ਉਹਨਾਂ ਨੂੰ ਆ ਕੇ ਬਾਅਦ ਦੇ ਜਿਹੜੇ ਗਵਾਹ ਹੋਰ ਲੋਕ ਸੀਗੇ ਉਹ ਦੱਸਦੇ ਨੇ ਕਿ ਕੁਝ ਨੌਜਵਾਨ ਜਿਹੜੇ ਨੇ ਹਥਿਆਰ ਲੈ ਕੇ ਆ ਰਹੇ ਨੇ ਤਾਂ ਉਹ ਪਰਿਵਾਰ ਉਸ ਘਰ ਦੇ ਵਿੱਚੋਂ ਨਿਕਲ ਕੇ ਕਿਸੇ ਹੋਰ ਘਰ ਦੇ ਵਿੱਚ ਲੋਕ ਆਪਣੀ ਜਾਨ ਬਚਾਉਂਦੇ ਨੇ ਪਰ ਜਦੋਂ ਵਾਪਸ ਪਰਦੇ ਨੇ ਤਾਂ ਘਰ ਦੀ ਹਰ ਇੱਕ ਚੀਜ਼ ਜਿਹੜੀ ਹੈ ਉਹ ਤੋੜੀ ਹੋਈ ਵੇਖਦੇ ਨੇ ਤਾਂ ਉਹ ਵੀ ਹੈਰਾਨ ਰਹਿ ਜਾਂਦੇ ਨੇ ਫਿਲਹਾਲ ਜੋ ਨਬਾਲਿਕ ਲੜਕੀ ਦੀ ਮਾਤਾ ਹੈ ਰਵਿੰਦਰ ਕੌਰ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੀ ਦਬੁਰਜੀ ਵਿਖੇ ਫਾਸਟ ਫੂਡ ਦੀ ਰੇੜੀ ਹੈ ਔਰ ਉਸੇ ਦੇ ਨਾਲ ਆਪਣਾ ਘਰ ਚਲਾਉਂਦੇ ਨੇ ਘਰ ਵਾਲੇ ਨੂੰ ਜਦੋਂ ਇਹ ਸਭ ਹੋਇਆ ਤਾਂ ਘਰ ਵਾਲਾ ਫੋਨ ਕੀਤਾ ਘਰ ਵਾਲਾ ਪਹੁੰਚਿਆ ਔਰ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਔਰ ਦੱਸਿਆ ਕਿ ਉਹਨਾਂ ਦੀ ਨਬਾਲਗ ਧੀ ਨੂੰ ਨਾਲ ਦੇ ਜਿਹੜੇ ਮੁੰਡੇ ਨੇ 5 ਤੋਂ 6 ਤੋਂ ਵੱਧ ਨੌਜਵਾਨ ਨੇ ਜਿਹੜੇ ਉਹਨਾਂ ਦੇ ਧੀ ਨੂੰ ਉਹਨਾਂ ਨੇ ਛੇੜਿਆ ਜਦੋਂ ਉਹਨਾਂ ਨੇ ਮਨਾਂ ਕੀਤਾ ਤਾਂ ਉਹ ਸਮਝਣ ਦੀ ਬਜਾਏ ਉਹਨਾਂ ਤੇ ਹੀ ਉਹਨਾਂ ਦੇ ਪੂਰੇ ਪਰਿਵਾਰ ਦੇ ਉੱਤੇ ਜਾਂ ਘਰ ਦੇ ਉੱਤੇ ਹਮਲਾ ਕਰ ਦਿੱਤਾ ਹਰ ਇੱਕ ਘਰ ਦੀ ਜਿਹੜੀ ਸਮਾਨ ਸੀਗਾ ਉਸ ਦੀ ਭੰਨ ਤੋੜ ਕਰ ਦਿੱਤੀ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦੇ ਕੇ ਗਏ ਨੇ ਫਿਲਹਾਲ ਪਿੰਡ ਦੀ ਪੰਚਾਇਤ ਤੇ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ ਮੌਕੇ ਦੇ ਮਾਮਲੇ ਦੀ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ ਹੈ ਪਰ ਜਿਸ ਤਰ੍ਹਾਂ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ ਉਹ ਵੀ ਦਿਨ ਦਿਹਾੜੇ ਆ ਵਾਕਈ ਬਹੁਤ ਹੈਰਾਨੀਜਨਕ ਇਹ ਖਬਰ ਹੈ ਕਿਉਂਕਿ ਘਰ ਦੇ ਵਿੱਚ ਘਰ ਦੀ ਧੀ ਨੂੰ ਛੇੜਿਆ ਗਿਆ ਔਰ ਇਸੀ ਚੀਜ਼ ਨੂੰ ਲੈ ਕੇ ਜਦੋਂ ਮਨਾ ਕੀਤਾ ਤਾਂ ਉਸ ਪਰਿਵਾਰ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ ਜਿਸ ਪਰਿਵਾਰ ਦੀ ਧੀ ਨੂੰ ਇਹ ਨੌਜਵਾਨ ਛੇੜਦੇ ਸੀਗੇ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ ਪਰ ਹੁਣ ਵੇਖਣਾ ਹੈ ਕਿ ਪੁਲਿਸ ਇਹਨਾਂ ਦੋਸ਼ੀਆਂ ਨੂੰ ਕੱਦ ਤੱਕ ਸਲਾਖਾਂ ਦੇ ਪਿੱਛੇ ਕਰਦੀ ਹੈ ਕਿਉਂਕਿ ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਨੂੰ ਜੋ ਧਮਕੀਆਂ ਤੱਕ ਜਾਨ ਨੂੰ ਮਾਰਨ ਦੀ ਧਮਕੀ ਦੇ ਕੇ ਗਏ ਨੇ ਔਰ ਸਾਫ਼ ਕਹਿ ਕੇ ਗਏ ਨੇ ਕਿ ਕੋਈ ਵੀ ਸਮਝੌਤਾ ਉਹ ਨਹੀਂ ਕਰਨਾ ਚਾਹੁੰਦੇ ਜਾਨ ਨੂੰ ਮਾਰ ਦੇਣਗੇ ਇਹ ਜੋ ਲੜਕੀ ਦੀ ਮਾਤਾ ਹੈ ਉਸਦੇ ਬਿਆਨ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਨ ਨੂੰ ਮਾਰਨ ਦੀ ਧਮਕੀਆਂ ਦੇ ਕੇ ਗਏ ਨੇ ਅੱਜ ਤਾਂ ਉਹਨਾਂ ਨੇ ਆਪਣੀ ਜਾਨ ਕਿਸੇ ਹੋਰ ਦੇ ਵੀ ਘਰ ਦੇ ਵਿੱਚ ਲੁਕ ਕੇ ਆਪਣੀ ਬਚਾ ਲਈ ਹੈ ਪਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਹਮਲਾ ਕੀਤਾ ਹੈ ਦਰਜਨ ਤੋਂ ਵੱਧ ਮੁੰਡੇ ਜਿਹੜੇ ਸੀ ਹਥਿਆਰਾਂ ਨਾਲ ਲੈਸ ਸੀਗੇ ਔਰ ਇਥੋਂ ਤੱਕ ਕਿ ਫਾਇਰ ਵੀ ਕੀਤੇ ਗਏ ਨੇ ਜੋ ਫਾਇਰਿੰਗ ਕੀਤੀ ਗਈ ਹੈ 5 ਤੋਂ 6 ਫਾਇਰ ਕੀਤੇ ਗਏ ਨੇ ਜੇਕਰ ਪਰਿਵਾਰ ਦਾ ਕੋਈ ਵੀ ਜੀ ਇੱਥੇ ਹੁੰਦਾ ਤਾਂ ਸ਼ਾਇਦ ਕੋਈ ਵੱਡੀ ਅਨੁਸੁਖਾਵੀ ਘਟਨਾ ਵੀ ਵਾਪਰ ਸਕਦੀ ਸੀ ਪਰ ਇਸ ਪਰਿਵਾਰ ਨੇ ਸਿਆਨਪਵਰਤੀ ਔਰ ਇਸ ਘਰ ਦੇ ਵਿੱਚੋਂ ਨਿਕਲ ਕੇ ਦੂਸਰੀ ਥਾਂ ਜਾ ਕੇ ਆਪਣੀ ਜਾਨ ਬਚਾਈ ਪਰ ਘਰ ਦੀ ਹਰ ਇੱਕ ਚੀਜ਼ ਇੱਕ ਤੱਕੀ ਕੁਰਸੀਆਂ ਤੱਕ ਵੀ ਨਹੀਂ ਛੱਡੀਆਂ ਉਹ ਵੀ ਤੋੜ ਦਿੱਤੀਆਂ ਗਿਆ ਘਰ ਦੇ ਦਰਵਾਜ਼ੇ ਬਾਰੀਆਂ ਹਰ ਚੀਜ਼ ਦੀ ਭੰਨ ਤੋੜ ਕੀਤੀ ਗਈ ਹੈ ਤਾਂ ਕਿ ਸਮਾਨ ਵੀ ਕਾਫੀ ਨੁਕਸਾਨਾ ਗਿਆ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਿਤ ਪਰਿਵਾਰ ਸਾਹਮਣੇ ਆਇਆ ਹੈ ਕੀ ਕੁਝ ਆਖ ਰਿਹਾ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ ਉਹ ਵੀ ਜਾਣਦੇ ਹਾਂ ਰਿਪੋਰਟ ਨਾਮ ਹੈ ਮੇਰਾ ਥੋੜਾ ਪਿੰਡ ਹੈ ਹਾਂ ਪਗਤੂਪੁਰ ਹੈ ਸਰ ਗੱਲ ਇਹ ਹੈ ਕਿ ਸਾਡੇ ਨਾਲ ਗਵਾਂਢੀ ਹੈਗੇ ਆ ਇਹ ਘਰ 15-20 ਮੁੰਡੇ ਚਤੋਂ ਪੈ ਰਹੇ ਨੇ ਉਹਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆਂ ਨੂੰ ਮੈਂ ਸਮਾਨ ਲੈਣ ਭੇਜਿਆ ਇਹਨਾਂ ਨੇ ਮੇਰੀ ਗੁੜੀਆਂ ਨਾਲ ਸ਼ਰਾਰਤ ਕੀਤੀ ਹੈ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ ਇਹਨਾਂ ਦੇ ਘਰ ਅਸੀਂ ਲਾਮਾ ਲੈ ਕੇ ਗਏ ਆ ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪੁਆਤੇ ਮੇਰੇ ਘਰਲੇ ਦੇ ਗੱਲ ਪੈ ਕੇ ਮੈਂ ਆਪਣੇ ਘਰਲੇ ਨੂੰ ਦੁਪੁਰਜੀਆ ਸੱਦਿਆ ਸਾਡੀ ਫਾਸਟ ਫੂਡ ਦੀ ਰੈਡੀ ਆ ਦੁਪੁਰਜੀ ਉਹਨਾਂ ਨੂੰ ਅਸੀਂ ਸੱਦਿਆ ਕਿ ਆਓ ਕਿ ਇਸ ਤਰ੍ਹਾਂ-ਤਰ੍ਹਾਂ ਗੱਲ ਹੋ ਗਈ ਹੈ ਆਏ ਪਹਿਲਾਂ ਉਦੋਂ ਮੇਰੇ ਘਰਲੇ ਦੇ ਗੱਲ ਪੈ ਕੇ ਹੁਣ ਕਿऐसे-ਐਸੀ ਇਸ ਤਰ੍ਹਾਂ ਡਰ-ਡਰ ਕੇ ਕਿ ਹਾਂ ਵੀ ਇਹ ਜਿਆਦੇ ਬੰਦੇ-ਬੁੰਦੇ ਨਾਲ ਲੈ ਆਣ ਫਿਰ ਹਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਬੰਦੇ ਲੈ ਆਏ ਆ ਅਸੀਂ ਭੱਜ ਕੇ ਕਿਸੇ ਦੇ ਬਹੁਤ ਜਿਆਦਾ ਨੁਕਸਾਨ ਹੋਇਆ। ਉਹਨਾਂ ਕੋਲ ਹੈਗੇ ਦਾਤਰ ਲੈ ਕੇ ਆਏ, ਕਿਰਪਾਨਾਂ, ਪਿਸਤੌਲਾਂ ਵੀ ਲੈ ਕੇ ਆਏ ਐ, ਫੈਰ ਕੱਢੇ 7 ਫੈਰ ਕੱਢੇ ਇਹਨਾਂ ਨੇ। ਬਾ 4 ਫੈਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਐ, 3 ਫੈਰ ਇਹਨਾਂ ਨੇ ਸਾਡੀ ਗਲੀ 'ਚ ਕੱਢੇ ਐ ਸਰ। ਕਿਤਾ ਪੰਜਾਬ ਤੇ ਜਾ ਪੁਲਿਸ। ਅਸੀਂ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁਕ ਗਏ ਆ। ਹਾਂਜੀ ਗਾਂਵ ਵੀ ਬਹੁਤ ਖਤਰਾ ਐ ਸਰ, ਸਾਨੂੰ ਇਹ ਕੁਝ ਵੀ ਕਰਦੇ ਹੁਣ ਵੀ ਧਮਕੀਆਂ ਲਾ ਰਹੇ ਐ। ਕਿ ਅਸੀਂ ਇਹਨਾਂ ਨਾਲ ਕੁਝ ਨਾ ਬੇੜਨਾ, ਅਸੀਂ ਮਾਰਨੇ ਇਹਨਾਂ ਦੇ ਬੰਦੇ। ਹਾਂਜੀ ਪੁਲਿਸ ਸਾਹਿਬ ਆਏ ਆ ਐਸਐਚਓ ਸਾਹਿਬ ਆਏ ਆ ਅਗੇ ਚਾਟੀਵਿੰਨ ਥਾਣੇ ਤੋਂ ਡਿਪਟੀ ਸਾਹਿਬ ਆਏ ਆ ਸਾਰਾ ਮੌਕਾ ਵਾਰਦਾ ਦੇਖ ਕੇ ਗਏ ਪਿੰਡ ਦੇ ਸਰਪੰਚ ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ ਮੰਗ ਇਹੋ ਕਰਦੇ ਆ ਕਿ ਆ ਇਹਨਾਂ ਲੋਕਾਂ ਤੋਂ ਪਿੰਡ 'ਚ ਬਿਲਕੁਲ ਇਹਨਾਂ ਦਾ ਆਣਾ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਮੇਰਾ ਨਾਮ ਧਰਮਿੰਦਰ ਹੈ ਸਰ ਕਿਹੜਾ ਪਿੰਡ ਪਿੰਡ ਭਗਤਪੁਰਾ ਸਰ ਕੀ ਗੱਲ ਹੋਈ ਗੱਲ ਸਰ ਅਜ ਇਹਨਾਂ ਨੇ ਦੋ ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡੇ ਸਾਡੇ ਗਵਾਂਢੀ ਹੈਗੇ ਨੇ ਨਾਲ ਇਹ ਮ ਬੰਦੇ ਬੰਦੇ ਲੱਗੇ ਨਾ ਇਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜੀ ਜੀ ਹਰਕਤ ਕੀਤੀ ਸਾਡੀ ਕੁੜੀਆਂ ਨਾਲ